ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਫਿਰ ਤੋਂ ਲੈ ਕੇ ਹਾਜ਼ਰ ਹੋਏ ਹਾਂ ਪੰਜਾਬ ਅਤੇ ਹਰਿਆਣਾ ਦੀਆਂ ਮੰਡੀਆਂ ਵਿੱਚ ਆਏ ਬਾਸਮਤੀ ਦੇ ਤਾਜ਼ਾ ਰੇਟਾਂ ਦੀ ਅਪਡੇਟ ਤੁਹਾਨੂੰ ਨਾਲ ਸਾਂਝੀ ਕਰਾਂਗੇ, ਕੀ ਰੇਟ ਰਹੇ ਨੇ ਅੱਜ ਦੇ। ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬਟਨ ਨਾਲ ਜ਼ਰੂਰ ਦੱਬ ਲਓ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਸ਼ੁਰੂ ਕਰਦੇ ਹਾਂ ਦੋਸਤੋ ਪੰਜਾਬ ਤੇ ਹਰਿਆਣਾ ਦੀਆਂ ਮੰਡੀਆਂ ਦੇ ਤਾਜ਼ਾ ਰੇਟ ਦੀ ਅਪਡੇਟ। ਸਭ ਤੋਂ ਪਹਿਲਾਂ ਗੱਲ ਕਰਾਂਗੇ ਤਰਨਤਾਰਨ ਦੀ, ਜਿੱਥੇ ਗਿਆਰਾਂ ਇੱਕੀ ਦਾ ਰੇਟ ਲੱਗਿਆ ਚਾਰ ਹਜ਼ਾਰ ਪਚਵੰਜਾ ਨੂੰ ਲੱਗੇਗਾ ਤੇ ਸਤਾਰਾਂ ਅਠਾਰਾਂ ਰੇਟ ਲੱਗੇਗਾ ਪੈਂਤੀ ਸੌ ਪੰਜਾਹ ਰੁਪਏ। ਪੰਦਰਾਂ ਸੌ ਨੌ ਦੀ ਗੱਲ ਕਰੀਏ ਤਾਂ ਤਿੰਨ ਹਜ਼ਾਰ ਪੈਂਹਠ ਨੂੰ ਲੱਗੇਗਾ। ਅਠਾਰਾਂ ਸੰਤਾਲੀ ਦਾ ਰੇਟ ਲੱਗਿਆ ਅਠਾਈ ਸੌ ਰੁਪਈਆ ਤੇ ਪੀ ਵੀ ਸੈਵਨ ਦਾ ਰੇਟ ਲੱਗਿਆ ਤੇਤੀ ਸੌ ਤੇ ਚੌਦਾਂ ਸੌ ਇੱਕ ਦਾ ਰੇਟ ਲੱਗੇਗਾ ਤੇਤੀ ਸੌ ਅਠਾਸੀ ਰੁਪਏ। ਅੱਗੇ ਗੱਲ ਕਰੀਏ ਗੋਹਾਣਾ ਮੰਡੀ ਦੀ, ਗੋਹਾਣਾ ਮੰਡੀ 'ਚ ਅੱਜ ਗਿਆਰਾਂ ਇੱਕੀ ਲੱਗਿਆ ਤਰਤਾਲੀ ਸੌ ਤਿਹੱਤਰ ਰੁਪਏ, ਸਤਾਰਾਂ ਅਠਾਰਾਂ ਦਾ ਰੇਟ ਲੱਗਿਆ ਅਠੱਤੀ ਸੌ ਪੰਦਰਾਂ ਰੁਪਏ, ਚੌਦਾਂ ਸੌ ਇੱਕ ਦਾ ਰੇਟ ਲੱਗਿਆ ਇਕੱਤੀ ਸੌ ਪਝੱਤਰ ਰੁਪਏ। ਅੱਗੇ ਗੱਲ ਕਰ ਲੈਂਦੇ ਖਨੌਰੀ ਮੰਡੀ ਦੀ। ਖਨੌਰੀ ਮੰਡੀ 'ਚ ਚੌਦਾਂ ਸੌ ਇੱਕ ਲੱਗਿਆ ਪੈਂਤੀ ਸੌ ਪੱਚੀ ਰੁਪਏ। ਫਤਿਹਾਬਾਦ 'ਚ ਲੱਗਿਆ ਗਿਆਰਾਂ ਇੱਕੀ ਦਾ ਅਠਾਈ ਸੌ ਸੱਤਰ ਰੁਪਏ ਅਤੇ ਅਠਾਰਾਂ ਸੰਤਾਲੀ ਦਾ ਰੇਟ ਲੱਗਿਆ ਪੈਂਤੀ ਸੌ ਅੱਸੀ ਰੁਪਏ। ਪੰਦਰਾਂ ਸੌ ਨੌ ਦਾ ਰੇਟ ਲੱਗਿਆ ਇਕੱਤੀ ਸੌ ਰੁਪਏ ਅਤੇ ਚੌਦਾਂ ਸੌ ਇੱਕ ਲੱਗਿਆ ਪੈਂਤੀ ਸੌ ਚਾਲੀ ਰੁਪਏ। ਅੱਗੇ ਮਲੋਟ ਮੰਡੀ ਦੀ ਗੱਲ ਕਰ ਲਈਏ, ਮਲੋਟ ਮੰਡੀ 'ਚ ਅੱਜ ਗਿਆਰਾਂ ਇੱਕੀ ਅਠੱਤੀ ਸੌ ਪੰਜਾਹ ਨੂੰ ਲੱਗਿਆ, ਸਤਾਰਾਂ ਅਠਾਰਾਂ ਦਾ ਰੇਟ ਲੱਗਿਆ ਤੇਤੀ ਸੌ ਅੱਸੀ ਰੁਪਏ, ਚੌਦਾਂ ਸੌ ਇੱਕ ਦਾ ਰੇਟ ਲੱਗਿਆ ਚੌਂਤੀ ਸੌ ਪੰਦਰਾਂ ਰੁਪਏ। ਅੱਗੇ ਅੰਬਾਲਾ ਮੰਡੀ ਦੀ ਗੱਲ ਕਰੀਏ, ਅੰਬਾਲਾ ਮੰਡੀ 'ਚ ਗਿਆਰਾਂ ਇੱਕੀ 'ਚ ਤਰਤਾਲੀ ਸੌ ਸੱਠ ਨੂੰ ਲੱਗਿਆ, ਸਤਾਰਾਂ ਅਠਾਰਾਂ ਦਾ ਰੇਟ ਲੱਗਿਆ ਸੈਂਤੀ ਸੌ ਰੁਪਏ, ਸੋਲਾਂ ਬਾਨਵੇਂ ਦਾ ਰੇਟ ਲੱਗਿਆ ਇਕੱਤੀ ਸੌ ਨੱਬੇ ਰੁਪਏ। ਅੱਗੇ ਸੰਗਰੂਰ ਮੰਡੀ ਦੀ ਗੱਲ ਕਰੀਏ ਤਾਂ ਸੰਗਰੂਰ ਮੰਡੀ 'ਚ ਅੱਜ ਗਿਆਰਾਂ ਇੱਕੀ ਉਨਤਾਲੀ ਸੌ ਨੂੰ ਵਿਕਿਆ ਹੈਗਾ, ਸਤਾਰਾਂ ਅਠਾਰਾਂ ਵਿਕਿਆ ਪੈਂਤੀ ਸੌ ਪੰਜਾਹ ਰੁਪਏ ਅਤੇ ਪੰਦਰਾਂ ਸੌ ਨੌ ਦਾ ਰੇਟ ਲੱਗਿਆ ਇੱਥੇ ਤੇਤੀ ਸੌ ਪੱਚੀ ਰੁਪਏ, ਅਠਾਰਾਂ ਸੰਤਾਲੀ ਦਾ ਰੇਟ ਲੱਗਿਆ ਉਨੱਤੀ ਸੌ ਸੱਠ ਰੁਪਏ, ਪੀ ਵੀ ਸੈਵਨ ਦਾ ਰੇਟ ਲੱਗਿਆ ਬੱਤੀ ਸੌ ਪੱਚੀ ਰੁਪਏ ਅਤੇ ਚੌਦਾਂ ਸੌ ਇੱਕ ਇੱਥੇ ਪੈਂਤੀ ਸੌ ਪਚਵੰਜਾ ਨੂੰ ਵਿਕਿਆ। ਅੱਗੇ ਸਿਰਸਾ ਮੰਡੀ ਦੀ ਗੱਲ ਕਰ ਲਈਏ, ਸਿਰਸਾ ਮੰਡੀ 'ਚ ਸਤਾਰਾਂ ਅਠਾਰਾਂ ਤੇਤੀ ਸੌ ਅਠਤਾਲੀ ਨੂੰ ਵਿਕਿਆ ਹੈਗਾ, ਪੰਦਰਾਂ ਸੌ ਨੌ ਦਾ ਰੇਟ ਲੱਗਿਆ ਇਕੱਤੀ ਸੌ ਨੱਬੇ ਰੁਪਏ, ਅਠਾਰਾਂ ਸੰਤਾਲੀ ਅਠਾਈ ਸੌ ਪੰਜਾਹ ਨੂੰ ਵਿਕਿਆ, ਚੌਦਾਂ ਸੌ ਇੱਕ ਵਿਕਿਆ ਚੌ ਚੌਂਤੀ ਸੌ ਸਤਾਸੀ ਰੁਪਏ, ਪੀ ਵੀ ਵਨ ਦਾ ਇੱਥੇ ਇਕੱਤੀ ਸੌ ਨੂੰ ਵਿਕਿਆ ਹੈਗਾ। ਸਮਾਣਾ ਮੰਡੀ ਦੀ ਗੱਲ ਕਰ ਲਈਏ, ਸਮਾਣਾ ਮੰਡੀ 'ਚ ਅੱਜ ਗਿਆਰਾਂ ਇੱਕੀ ਚਾਰ ਹਜ਼ਾਰ ਨੂੰ ਵਿਕਿਆ, ਸਤਾਰਾਂ ਅਠਾਰਾਂ ਵਿਕਿਆ ਸੈਂਤੀ ਸੌ ਰੁਪਏ, ਪੰਦਰਾਂ ਸੌ ਨੌ ਦਾ ਰੇਟ ਲੱਗਿਆ ਤੇਤੀ ਸੌ ਪੈਂਤੀ ਰੁਪਏ ਅਤੇ ਅਠਾਰਾਂ ਪਚਾਸੀ ਤੇ ਸੈਂਤੀ ਸੌ ਨੂੰ ਵਿਕਿਆ, ਅਠਾਰਾਂ ਸੰਤਾਲੀ ਵਿਕਿਆ ਉਨੱਤੀ ਸੌ ਪਚਾਨਵੇਂ ਰੁਪਏ, ਚੌਦਾਂ ਸੌ ਇੱਕ ਪੈਂਤੀ ਸੌ ਪਝੱਤਰ ਨੂੰ ਰੇਟ ਲੱਗੇਗਾ। ਅੱਗੇ ਐਲਨਾਬਾਦ ਮੰਡੀ ਦੀ ਗੱਲ ਕਰੀਏ, ਐਨ ਐਲਨਾਬਾਦ ਮੰਡੀ 'ਚ ਅੱਜ ਪੰਦਰਾਂ ਸੌ ਨੌ ਵਿਕਿਆ ਇਕੱਤੀ ਸੌ ਇੱਕੀ ਰੁਪਏ, ਅਠਾਰਾਂ ਸੰਤਾਲੀ ਵਿਕਿਆ ਅਠਾਈ ਸੌ ਅੱਸੀ ਰੁਪਏ ਅਤੇ ਚੌਦਾਂ ਸੌ ਇੱਕ ਵਿਕਿਆ ਹੈਗਾ ਉਨੱਤੀ ਸੌ ਪੰਜਾਹ ਤੋਂ ਲੈ ਕੇ ਪੈਂਤੀ ਸੌ ਪੰਜਾਹ ਤੱਕ। ਪੀ ਵੀ ਵਨ ਦਾ ਰੇਟ ਲੱਗਿਆ ਉਨੱਤੀ ਸੌ ਇਕਤਾਲੀ ਰੁਪਏ। ਇਹ ਸੀ ਐਲਨਾਬਾਦ ਮੰਡੀ।
ਹਰਿਆਣੇ ਦੀ ਮੰਡੀ ਆ। ਅਤੇ ਬਾਕੀ ਅੱਗੇ ਗੱਲ ਕਰ ਲਈ ਦੋਸਤੋ ਬਟਾਲਾ ਮੰਡੀ ਦੀ। ਬਟਾਲਾ ਮੰਡੀ 'ਚ ਅੱਜ ਗਿਆਰਾਂ ਇੱਕੀ ਵਿਕਿਆ ਗਾ, ਚਾਰ ਹਜ਼ਾਰ ਪਚਵੰਜਾ ਰੁਪਏ ਕੰਬਾਈਨ ਦਾ ਰੇਟ ਹੈਗਾ ਅਤੇ ਹੱਥ ਨਾਲ ਝਾੜਿਆ ਹੋਇਆ ਝੋਨਾ ਇੱਥੇ ਵਿਕਿਆ ਚਾਰ ਹਜ਼ਾਰ ਨੱਬੇ ਨੂੰ, ਸਤਾਰਾਂ ਅਠਾਰਾਂ ਦਾ ਰੇਟ ਲੱਗਿਆ ਪੈਂਤੀ ਸੌ ਸੱਤਰ ਰੁਪਏ। ਪਿੱਲੂ ਖੇੜਾ 'ਚ ਅੱਜ ਗਿਆਰਾਂ ਇੱਕੀ ਦਾ ਰੇਟ ਲੱਗਿਆ ਤਰਤਾਲੀ ਸੌ ਬੱਤੀ ਰੁਪਏ, ਹੱਥ ਝਾੜ ਕੰਬਾਈਨ ਦਾ ਰੇਟ ਲੱਗਿਆ ਸੈਂਤੀ ਸੌ ਪੰਜ ਰੁਪਏ ਅਤੇ ਸਤਾਰਾਂ ਅਠਾਰਾਂ ਦਾ ਰੇਟ ਲੱਗਿਆ ਗਾ ਅਠੱਤੀ ਸੌ ਉਨੱਤੀ ਰੁਪਏ ਹੱਥ ਝਾੜ ਦਾ। ਅਤੇ ਬੁਢਲਾਡਾ ਮੰਡੀ ਦੀ ਗੱਲ ਕਰੀਏ, ਬੁਢਲਾਡਾ ਮੰਡੀ 'ਚ ਜੇ ਸਤਾਰਾਂ ਅਠਾਰਾਂ ਦਾ ਰੇਟ ਲੱਗਿਆ ਚੌਂਤੀ ਸੌ ਰੁਪਏ, ਪੰਦਰਾਂ ਸੌ ਨੌ ਇੱਥੇ ਬੱਤੀ ਸੌ ਪੈਂਹਠ ਨੂੰ ਵਿਕਿਆ ਗਾ, ਅਠਾਰਾਂ ਸੰਤਾਲੀ ਇੱਥੇ ਸਤਾਈ ਸੌ ਅੱਸੀ ਨੂੰ ਵਿਕਿਆ, ਚੌਦਾਂ ਸੌ ਇੱਕ ਵਿਕਿਆ ਇੱਥੇ ਸੱਤੀ ਸੌ ਉਨਤਾਲੀ ਰੁਪਏ। ਅੱਗੇ ਗੱਲ ਕਰ ਲਈਏ ਦੋਸਤੋ ਟੋਹਾਣਾ ਮੰਡੀ ਦੀ। ਟੋਹਾਣਾ ਮੰਡੀ 'ਚ ਗਿਆਰਾਂ ਇੱਕੀ ਉਨਤਾਲੀ ਸੌ ਨੂੰ ਵਿਕਿਆ ਅਤੇ ਸਤਾਰਾਂ ਅਠਾਰਾਂ ਦਾ ਵਿਕਿਆ ਚੌਂਤੀ ਸੌ ਵੀਹ ਰੁਪਏ, ਅਠਾਰਾਂ ਸੌ ਪਚਾਸੀ ਇੱਥੇ ਚੌਂਤੀ ਸੌ ਸੱਤਰ ਨੂੰ ਵਿਕਿਆ ਗਾ। ਪੰਦਰਾਂ ਸੌ ਨੌ ਦੀ ਗੱਲ ਕਰੀਏ ਤਾਂ ਪੰਦਰਾਂ ਸੌ ਨੌ ਇੱਥੇ ਬੱਤੀ ਸੌ ਨੂੰ ਵਿਕਿਆ, ਅਠਾਰਾਂ ਸੰਤਾਲੀ ਇੱਥੇ ਅਠਾਈ ਸੌ ਪਝੱਤਰ ਨੂੰ ਵਿਕਿਆ ਗਾ, ਚੌਦਾਂ ਸੌ ਇੱਕ ਇੱਥੇ ਪੈਂਤੀ ਸੌ ਦਸ ਰੁਪਏ ਵਿਕਿਆ। ਪੀ ਵੀ ਵਨ ਦਾ ਰੇਟ ਲੱਗਿਆ ਇਕੱਤੀ ਸੌ ਸੱਤਰ ਰੁਪਏ। ਅੱਗੇ ਖੰਨਾ ਮੰਡੀ ਦੀ ਗੱਲ ਕਰ ਲਈਏ, ਖੰਨਾ ਮੰਡੀ 'ਚ ਗਿਆਰਾਂ ਇੱਕੀ ਇੱਥੇ ਛੱਤੀ ਸੌ ਪੰਜਾਹ ਨੂੰ ਵਿਕਿਆ, ਸਤਾਰਾਂ ਅਠਾਰਾਂ ਦਾ ਰੇਟ ਲੱਗਿਆ ਅਠੱਤੀ ਸੌ ਪੰਜਾਹ ਰੁਪਏ, ਪੰਦਰਾਂ ਸੌ ਨੌ ਇੱਥੇ ਬੱਤੀ ਸੌ ਪੱਚੀ ਰੁਪਏ ਨੂੰ ਵਿਕਿਆ, ਚੌਦਾਂ ਸੌ ਇੱਕ ਦਾ ਰੇਟ ਲੱਗਿਆ ਪੈਂਤੀ ਸੌ ਪੱਚੀ ਰੁਪਏ ਸਨ ਖੰਡਾ ਖੰਨਾ ਮੰਡੀ ਦੇ ਰੇਟ। ਅੱਗੇ ਕੈਥਲ ਮੰਡੀ ਦੀ ਗੱਲ ਕਰ ਲਈਏ, ਕੈਥਲ ਮੰਡੀ 'ਚ ਅੱਜ ਸਤਾਰਾਂ ਅਠਾਰਾਂ ਅਠੱਤੀ ਸੌ ਚਾਲੀ ਨੂੰ ਵਿਕਿਆ ਅਤੇ ਅਠਾਰਾਂ ਪਚਾਸੀ ਵਿਕਿਆ ਉਨਤਾਲੀ ਸੌ ਪੰਜਾਹ ਰੁਪਏ, ਚੌਦਾਂ ਸੌ ਇੱਕ ਦਾ ਰੇਟ ਲੱਗਿਆ ਚੌਂਤੀ ਸੌ ਪੰਜਾਹ ਰੁਪਏ। ਅੱਗੇ ਸ੍ਰੀ ਮੁਕਤਸਰ ਸਾਹਿਬ ਦੀ ਗੱਲ ਕਰੀਏ ਤਾਂ ਮੁਕਤਸਰ ਸਾਹਿਬ ਵਿੱਚ ਗਿਆਰਾਂ ਇੱਕੀ ਉਨਤਾਲੀ ਸੌ ਅੱਸੀ ਨੂੰ ਵਿਕਿਆ ਗਾ, ਸਤਾਰਾਂ ਅਠਾਰਾਂ ਦਾ ਰੇਟ ਲੱਗੇ ਚੌਂਤੀ ਸੌ ਦਸ ਰੁਪਏ, ਚੌਦਾਂ ਸੌ ਇੱਕ ਦਾ ਰੇਟ ਲੱਗੇ ਚੌਂਤੀ ਸੌ ਅੱਠ ਰੁਪਏ। ਨਰਵਾਣਾ ਮੰਡੀ ਦੀ ਗੱਲ ਕਰ ਲਈ, ਨਰਵਾਣਾ ਮੰਡੀ 'ਚ ਅੱਜ ਸਤਾਰਾਂ ਅਠਾਰਾਂ ਦਾ ਰੇਟ ਲੱਗਿਆ ਸੈਂਤੀ ਸੌ ਪੰਜਾਹ ਰੁਪਏ, ਅਠਾਰਾਂ ਪਚਾਸੀ ਦਾ ਰੇਟ ਲੱਗਿਆ ਅਠੱਤੀ ਸੌ ਰੁਪਏ। ਅੱਗੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਗੱਲ ਕਰੀਏ, ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਗਿਆਰਾਂ ਇੱਕੀ ਉਨਤਾਲੀ ਸੌ ਪੰਜਾਹ ਨੂੰ ਵਿਕਿਆ, ਸਤਾਰਾਂ ਅਠਾਰਾਂ ਦਾ ਰੇਟ ਲੱਗਿਆ ਚੌਂਤੀ ਸੌ ਸੱਤਰ ਰੁਪਏ, ਅਠਾਰਾਂ ਪਚਾਸੀ ਦਾ ਰੇਟ ਲੱਗਿਆ ਪੈਂਤੀ ਸੌ ਰੁਪਏ, ਪੰਦਰਾਂ ਸੌ ਨੌ ਦਾ ਰੇਟ ਲੱਗਿਆ ਤਿੰਨ ਹਜ਼ਾਰ ਸੱਤਰ ਰੁਪਏ, ਪੀ ਵੀ ਸੈਵਨ ਦਾ ਰੇਟ ਲੱਗਿਆ ਇਕੱਤੀ ਸੌ ਨੱਬੇ ਰੁਪਏ, ਚੌਦਾਂ ਸੌ ਇੱਕ ਇੱਥੇ ਤੇਤੀ ਸੌ ਰੁਪਏ ਨੂੰ ਵਿਕਿਆ। ਅੱਗੇ ਗੱਲ ਕਰ ਲਈ ਦੋਸਤੋ ਰੋਹਤਕ ਮੰਡੀ ਦੀ, ਤਾਂ ਰੋਹਤਕ ਮੰਡੀ 'ਚ ਗਿਆਰਾਂ ਇੱਕੀ ਤਰਤਾਲੀ ਸੌ ਤੀਹ ਨੂੰ ਵਿਕਿਆ, ਸਤਾਰਾਂ ਅਠਾਰਾਂ ਦੇ ਰੇਟ ਲੱਗਿਆ ਅਠੱਤੀ ਸੌ ਗਿਆਰਾਂ ਰੁਪਏ। ਕੋਟਕਪੂਰਾ ਮੰਡੀ ਦੀ ਗੱਲ ਕਰੀਏ ਤਾਂ ਕੋਟਕਪੂਰਾ ਮੰਡੀ 'ਚ ਅੱਜ ਗਿਆਰਾਂ ਇੱਕੀ ਸੈਂਤੀ ਸੌ ਨੂੰ ਵਿਕਿਆ, ਸਤਾਰਾਂ ਅਠਾਰਾਂ ਦਾ ਰੇਟ ਲੱਗਿਆ ਤੇਤੀ ਸੌ ਸੱਤਰ ਰੁਪਏ, ਅਠਾਰਾਂ ਪਚਾਸੀ ਚੌਂਤੀ ਸੌ ਦਸ ਨੂੰ ਵਿਕਿਆ ਗਾ ਅਤੇ ਅਠਾਰਾਂ ਛਿਆਸੀ ਇੱਥੇ ਤਿੰਨ ਹਜ਼ਾਰ ਨੂੰ ਵਿਕਿਆ, ਅਠਾਰਾਂ ਸੰਤਾਲੀ ਸਤਾਈ ਸੌ ਪੰਜਾਹ ਰੁਪਏ ਰੇਟ ਲੱਗਿਆ, ਪੰਦਰਾਂ ਸੌ ਨੌ ਦਾ ਰੇਟ ਲੱਗਿਆ ਤਿੰਨ ਹਜ਼ਾਰ ਦਸ ਰੁਪਏ, ਚੌਦਾਂ ਸੌ ਇੱਕ ਦਾ ਰੇਟ ਲੱਗਿਆ ਗਾ ਸਤਾਈ ਸੌ ਪੰਜਾਹ ਤੋਂ ਲੈ ਕੇ ਤੇਤੀ ਸੌ ਪੰਜਾਹ ਤੱਕ। ਇਹ ਸਨ ਕੋਟਕਪੂਰਾ ਮੰਡੀ ਦੇ ਰੇਟ। ਅੱਗੇ ਗੱਲ ਕਰੀਏ ਜਾਖਲ ਮੰਡੀ ਦੀ, ਜਾਖਲ ਮੰਡੀ 'ਚ ਅੱਜ ਪੰਦਰਾਂ ਸੌ ਨੌ ਵਿਕਿਆ ਬੱਤੀ ਸੌ ਦਸ ਰੁਪਏ, ਬੱਤੀ ਸੌ ਸੌਰੀ ਪੰਜਾਹ ਰੁਪਏ ਅਤੇ ਅਠਾਰਾਂ ਸੰਤਾਲੀ ਵਿਕਿਆ ਤਿੰਨ ਹਜ਼ਾਰ ਪੱਚੀ ਰੁਪਏ ਅਤੇ ਚੌਦਾਂ ਸੌ ਇੱਕ ਦਾ ਰੇਟ ਲੱਗਿਆ ਤਿੰਨ ਪੈਂਤੀ ਸੌ ਰੁਪਏ। ਇਹ ਜਾਖਲ ਮੰਡੀ ਦੇ ਰੇਟ ਸਨ। ਅੱਗੇ ਪੰਜਾਬ ਦੀ ਮਾਨਸਾ ਮੰਡੀ ਦੀ ਗੱਲ ਕਰੀਏ, ਮਾਨਸਾ ਮੰਡੀ 'ਚ ਅੱਜ ਸਤਾਰਾਂ ਅਠਾਰਾਂ ਪੈਂਤੀ ਸੌ ਪਚਾਸੀ ਰੁਪਏ ਨੂੰ ਵਿਕਿਆ ਹੈਗਾ ਅਤੇ ਪੰਦਰਾਂ ਸੌ ਨੌ ਦਾ ਰੇਟ ਲੱਗਿਆ ਬੱਤੀ ਸੌ ਪੰਜਾਹ ਵੀਹ ਰੁਪਏ। ਅਠਾਰਾਂ ਸੰਤਾਲੀ ਦਾ ਰੇਟ ਲੱਗਿਆ ਉਨੱਤੀ ਸੌ ਪਚਵੰਜਾ ਰੁਪਏ। ਚੌਦਾਂ ਸੌ ਇੱਕ ਦਾ ਰੇਟ ਲੱਗਿਆ ਚੌਂਤੀ ਸੌ ਪਚਵੰਜਾ ਰੁਪਏ। ਅੱਗੇ ਪੰਜਾਬ ਦੀ ਨਾਭਾ ਮੰਡੀ ਦੀ ਗੱਲ ਕਰੀਏ, ਨਾਭਾ ਮੰਡੀ 'ਚ ਗਿਆਰਾਂ ਇੱਕੀ ਅਤੇ ਸੈਂਤੀ ਸੌ ਦਸ ਰੁਪਏ ਨੂੰ ਵਿਕਿਆ। ਸਤਾਰਾਂ ਅਠਾਰਾਂ ਦਾ ਰੇਟ ਲੱਗਿਆ ਛੱਤੀ ਸੌ ਰੁਪਏ। ਪੰਦਰਾਂ ਸੌ ਨੌ ਦਾ ਰੇਟ ਲੱਗਿਆ ਇਕੱਤੀ ਸੌ ਸੱਤਰ ਰੁਪਏ ਅਤੇ ਅਠਾਰਾਂ ਸੰਤਾਲੀ ਦਾ ਰੇਟ ਲੱਗਿਆ ਅਠਾਈ ਸੌ ਚਾਲੀ ਰੁਪਏ। ਚੌਦਾਂ ਸੌ ਇੱਕ ਦਾ ਰੇਟ ਲੱਗਿਆ ਪੈਂਤੀ ਸੌ ਰੁਪਏ। ਅੱਗੇ ਪਾਤੜਾਂ ਮੰਡੀ ਦੀ ਗੱਲ ਕਰੀਏ ਦੋਸਤੋ, ਤਾਂ ਪਾਤੜਾਂ ਮੰਡੀ 'ਚ ਅੱਜ ਗਿਆਰਾਂ ਇੱਕੀ ਛੱਤੀ ਸੌ ਪੰਜਾਹ ਨੂੰ ਵਿਕਿਆ। ਸਤਾਰਾਂ ਅਠਾਰਾਂ ਦਾ ਰੇਟ ਲੱਗਿਆ ਛੱਤੀ ਸੌ ਵੀਹ ਰੁਪਏ ਅਤੇ ਪੰਦਰਾਂ ਸੌ ਨੌ ਦਾ ਰੇਟ ਲੱਗਿਆ ਗਿਆ ਬੱਤੀ ਸੌ ਅੱਸੀ ਰੁਪਏ। ਅਠਾਰਾਂ ਸੰਤਾਲੀ ਤੇ ਉਨੱਤੀ ਸੌ ਅੱਸੀ ਨੂੰ ਵਿਕਿਆ। ਚੌਦਾਂ ਸੌ ਇੱਕ ਦਾ ਰੇਟ ਲੱਗਿਆ ਛੱਤੀ ਸੌ ਪੱਚੀ ਰੁਪਏ। ਅੱਗੇ ਅਬੋਹਰ ਮੰਡੀ ਦੀ ਗੱਲ ਕਰੀਏ ਤਾਂ ਅਬੋਹਰ ਮੰਡੀ ਦਾ ਗਿਆਰਾਂ ਇੱਕੀ ਦਾ ਰੇਟ ਲੱਗਿਆ ਸੈਂਤੀ ਸੌ ਪੱਚੀ ਰੁਪਏ। ਸਤਾਰਾਂ ਅਠਾਰਾਂ ਦਾ ਰੇਟ ਲੱਗਿਆ ਬੱਤੀ ਸੌ ਪੰਜਾਹ ਰੁਪਏ। ਅਠਾਰਾਂ ਪਚਾਸੀ ਦਾ ਰੇਟ ਲੱਗਿਆ ਤੇਤੀ ਸੌ ਪੰਜਾਹ ਰੁਪਏ ਅਤੇ ਅਠਾਰਾਂ ਸੰਤਾਲੀ ਦਾ ਰੇਟ ਲੱਗਿਆ ਛੱਬੀ ਸੌ ਪੰਜਾਹ ਰੁਪਏ। ਪੰਦਰਾਂ ਸੌ ਨੌ ਦਾ ਰੇਟ ਲੱਗਿਆ ਇੱਥੇ ਉਨੱਤੀ ਸੌ ਰੁਪਏ। ਚੌਦਾਂ ਸੌ ਇੱਕ ਦਾ ਰੇਟ ਲੱਗਿਆ ਬੱਤੀ ਸੌ ਪਚਾਸੀ ਰੁਪਏ ਹੈਗੇ। ਅੱਗੇ ਜੈਤੋ ਮੰਡੀ ਦੀ ਗੱਲ ਕਰੀਏ ਤਾਂ ਜੈਤੋ ਮੰਡੀ 'ਚ ਅਠਾਰਾਂ ਪਚਾਸੀ ਤੇਤੀ ਸੌ ਪਝੱਤਰ ਨੂੰ ਵਿਕਿਆ ਹੈਗਾ। ਸਤਾਰਾਂ ਅਠਾਰਾਂ ਚੌਂਤੀ ਸੌ ਚਾਲੀ ਰੁਪਏ ਵਿਕਿਆ ਅਤੇ ਪੰਦਰਾਂ ਸੌ ਨੌ ਦਾ ਰੇਟ ਲੱਗਿਆ ਤੇਤੀ ਤਿੰਨ ਹਜ਼ਾਰ ਰੁਪਏ। ਅਠਾਰਾਂ ਸੰਤਾਲੀ ਇੱਥੇ ਉਨੱਤੀ ਸੌ ਨੂੰ ਵਿਕਿਆ। ਚੌਦਾਂ ਸੌ ਇੱਕ ਦਾ ਰੇਟ ਲੱਗਿਆ ਪੈਂਤੀ ਸੌ ਪੰਜ ਰੁਪਏ। ਅੱਗੇ ਪੰਜਾਬ ਦੀ ਮਲੇਰਕੋਟਲਾ ਮੰਡੀ ਦੀ ਗੱਲ ਕਰੀਏ, ਮਲੇਰਕੋਟਲਾ ਮੰਡੀ 'ਚ ਗਿਆਰਾਂ ਇੱਕੀ ਛੱਤੀ ਸੌ ਪਚਾਨਵੇਂ ਨੂੰ ਵਿਕਿਆ ਗਾ। ਸਤਾਰਾਂ ਅਠਾਰਾਂ ਦਾ ਰੇਟ ਲੱਗਿਆ ਪੈਂਤੀ ਸੌ ਪੈਂਹਠ ਰੁਪਏ। ਪੰਦਰਾਂ ਸੌ ਨੌ ਦਾ ਰੇਟ ਲੱਗਿਆ ਤੇਤੀ ਸੌ ਪੱਚੀ ਰੁਪਏ। ਅਠਾਰਾਂ ਸੰਤਾਲੀ ਤੇ ਤਿੰਨ ਹਜ਼ਾਰ ਪੱਚੀ ਨੂੰ ਵਿਕਿਆ। ਚੌਦਾਂ ਸੌ ਇੱਕ ਦਾ ਰੇਟ ਲੱਗਿਆ ਪੈਂਤੀ ਸੌ ਰੁਪਏ। ਇਹ ਸਨ ਦੋਸਤੋ ਕੁਝ ਹਰਿਆਣਾ ਅਤੇ ਪੰਜਾਬ ਦੀਆਂ ਮੰਡੀਆਂ ਦੇ ਤਾਜ਼ਾ ਰੇਟਾਂ ਦੀ ਅਪਡੇਟ ਜੋ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਹੈ, ਕੀ ਰੇਟ ਰਹੇ ਨੇ ਅੱਜ ਦੇ। ਅਤੇ ਬਾਕੀ ਦੋਸਤੋ, ਆਪਾਂ ਚੈਨਲ 'ਤੇ ਡੇਲੀ ਡੇਲੀ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਘੰਟੀ ਦਾ ਬਟਨ ਜ਼ਰੂਰ ਦੱਬ ਲਿਓ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਅਤੇ ਇੱਕ ਹੋਰ ਬੇਨਤੀ ਹੈ ਵੀਰਾਂ ਨੂੰ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਜਾਣਕਾਰੀ ਹੋਰ ਕਿਸਾਨਾਂ ਵੀਰਾਂ ਤੱਕ ਵੀ ਪਹੁੰਚ ਸਕੇ। ਅਤੇ ਬਾਕੀ ਦੋਸਤੋ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਅਤੇ ਬਾਕੀ ਮਿਲਦੇ ਹਾਂ ਦੋਸਤੋ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ ਦੋਸਤੋ।